ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਭਾਗੂ road ਐਸ ਈ sewerage board ਦੇ ਦਫ਼ਤਰ ਦੇ ਬਾਹਰ P W D Field and Workshop Worker Union ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਤਾ ਗਿਆ ਧਰਨਾ ਅਤੇ ਕੀਤੀ ਨਾਅਰੇਬਾਜ਼ੀ। ਇਸ ਮੌਕੇ P W D Field and Workshop Worker Union ਦੇ ਜ਼ਿਲ੍ਹਾ ਜਨਰਲ ਸਕੱਤਰ ਬ- ਬਲਰਾਜ ਮੌੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਕੇਡਰ ਬਦਲਣ ਦੀ ਸਾਡੀ ਮੰਗ ਹੈ ਤੇ ਨਾਲ ਪ੍ਰਮੋਸ਼ਨ ਚੈਨਲ ਲਾਗੂ ਨਹੀਂ ਕੀਤਾ ਜਾ ਰਿਹਾ ਅਤੇ ਰਿਟਾਇਰੀ ਜੋ ਉਹਨਾਂ ਦੇ ਕਰਮਚਾਰੀ ਹਨ, ਉਹਨਾਂ ਦੇ ਜੋ ਆਪਣਾ ਬਕਾਇਆ ਉਹ ਸਮੇਂ ਸਿਰ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਭਾਗੂ ਰੋਡ ਦੇ ਉੱਤੇ ਐਸ ਈ ਸੀਵਰੇਜ ਬੋਰਡ ਦੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਜਿਹੜਾ ਮੁਲਾਜ਼ਮਾਂ ਨਾਲ ਖਾਊ, ਆਵਾਜ਼ ਦੋ, ਆਵਾਜ਼ ਦੋ, ਜੋ ਹਮਸੇ ਟਕਰਾਏਗਾ। ਸਾਡੀਆਂ ਮੰਗਾਂ ਦਾ ਹੱਲ ਕਰੋ, ਹੱਲ ਕਰੋ, ਹੱਲ ਕਰੋ। ਮੁਲਾਜ਼ਮਾਂ ਦੇ ਕੇਡਰ ਚੇਂਜ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਰਾਜ ਮੌੜ ਜੀ, ਜ਼ਿਲ੍ਹਾ ਜਨਰਲ ਸਕੱਤਰ, P W D Field and Workshop Worker ਜਥੇਬੰਦੀ।
ਹਾਂਜੀ, ਅੱਜ ਦਾ ਧਰਨੇ ਬਾਰੇ।
ਅੱਜ ਦਾ ਧਰਨਾ ਅਸੀਂ ਐਸ ਈ ਸੀਵਰੇਜ ਬੋਰਡ ਦਾ ਨੂੰ ਪਹਿਲਾਂ ਵੱਖ-ਵੱਖ ਡੈਪੂਟੇਸ਼ਨਾਂ ਰਾਹੀਂ ਮੀਟਿੰਗਾਂ ਕਰਕੇ ਮਿਲ ਚੁੱਕੇ ਹਾਂ ਤੇ ਘੱਟੋ ਘੱਟ ਪੰਦਰਾਂ ਦਿਨ ਪਹਿਲਾਂ ਅਸੀਂ ਨੋਟਿਸ ਦਿੱਤਾ ਸੀ। ਉਹ ਨੋਟਿਸ ਤੇ ਕੋਈ ਕਾਰਵਾਈ ਨਹੀਂ ਕੀਤੀ। ਲਿਹਾਜ਼ਾ ਇਹ ਹੋਈ ਕਿ ਹੁਣ ਮੀਟਿੰਗ ਦਾ ਸਮਾਂ ਪੰਦਰਾਂ ਤਰੀਕ ਦਾ ਦਿੱਤਾ, ਜੋ ਕਿ ਸਾਡੀ ਅੱਜ ਦੀ ਰੈਲੀ ਤੋਂ ਬਾਅਦ ਦਾ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਅੱਜ ਇਹ ਜਿਹੜਾ ਰੋਸ ਪ੍ਰੋਟੈਸਟ ਆ, ਉਹ ਇਸ ਦਫ਼ਤਰ ਦੇ ਖਿਲਾਫ ਕੀਤਾ ਜਾਵੇ।
ਕਾਰਨ ਕੀ ਹੈ, ਕਿਉਂ?
ਕਾਰਨ ਮੰਨਣਾ ਇਹ ਹੈ ਜੀ ਕਿ ਇੱਕ ਤਾਂ ਸਾਡੇ ਜਿਹੜੇ ਕੇਡਰ ਬਦਲਣ ਦੀ ਗੱਲ ਆ, ਜੋ ਉੱਪਰੋਂ ਅਧਿਕਾਰੀਆਂ ਨਾਲ ਮੀਟਿੰਗਾਂ ਦੇ ਦੌਰਾਨ ਸਹਿਮਤੀ ਹੋ ਬਣੀ ਵੀ ਹੈ, ਉਹ ਕੇਡਰ ਚੇਂਜ ਕਰਨ ਤੇ ਕੋਈ ਵਿੱਤੀ ਬੋਝ ਨਹੀਂ ਪੈਂਦਾ, ਨਾ ਸਰਕਾਰ ਨੂੰ ਨਾ ਡਿਪਾਰਟਮੈਂਟ ਨੂੰ। ਉਹ ਬਦਲੇ ਨਹੀਂ ਜਾ ਰਹੇ। ਪ੍ਰਮੋਸ਼ਨ ਚੈਨਲ ਆ, ਉਹ ਲਾਗੂ ਨਹੀਂ ਕੀਤਾ ਜਾ ਰਿਹਾ। ਸਾਡੇ ਜਿਹੜੇ ਰਿਟਾਇਰੀ ਸਾਥੀ ਆ, ਉਹਨਾਂ ਦੇ ਜਿਹੜੇ ਬਣਦੇ ਬਕਾਏ ਆ, ਕਿਸੇ ਨੂੰ ਵੀ ਸਮੇਂ ਸਿਰ ਇਸ ਦਫ਼ਤਰਾਂ ਵੱਲੋਂ ਨਹੀਂ ਦਿੱਤੇ ਜਾ ਰਹੇ। ਇਹ ਤੋਂ ਇਲਾਵਾ ਜਿਹੜੇ ਸਾਡੇ ਕੰਟਰੈਕਟ ਬੇਸ ਜਾਂ ਕਾਮੇ ਆ, ਠੇਕੇ ਤੇ ਕੰਮ ਕਰਦੇ ਕਾਮੇ ਆ, ਉਹਨਾਂ ਦਾ ਜਿਹੜਾ ਮਿਹਨਤਾਨਾ ਉਹ ਬਣਦੀ ਤਰੀਕ ਤੱਕ ਨਹੀਂ ਦਿੱਤਾ ਜਾਂਦਾ। ਛੇ ਛੇ ਮਹੀਨੇ, ਚਾਰ ਚਾਰ ਮਹੀਨੇ ਜਿਹੜੀ ਡਿਲੇ ਆ ਤਨਖਾਹਾਂ ਦੀ, ਉਹ ਤੁਰਦੀ ਰਹਿੰਦੀ ਹੈ। ਤੇ ਹਮੇਸ਼ਾ ਇਹੀ ਹੋਇਆ ਵੀ ਅੱਜ ਤੱਕ ਜਿੰਨੋਂ ਵੀ ਸਰ- ਤਨਖਾਹ ਲਈ ਆ ਡੇਲੀ ਵੇਜ ਕਾਮਿਆਂ ਦੀ, ਕੰਟਰੈਕਟ ਕਾਮਿਆਂ ਦੀ, ਤਾਂ ਲੜ ਕੇ ਲਈ। ਇਹ ਮੰਗਾਂ ਦੇ ਉੱਤੇ ਇਹਨਾਂ ਦੇ ਨਾਲ ਜਿਹੜਾ ਗੱਲਬਾਤ ਚੱਲ ਰਹੀ ਸੀ ਲਿਖਤੀ ਪੱਧਰ ਤੇ, ਪਰ ਇਹ ਅੱਜ ਦਫ਼ਤਰ ਦੇ ਵਿੱਚੋਂ ਭੱਜ ਗਏ ਐਸ ਈ ਸਾਹਿਬ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅੱਜ ਦਾ ਜਿਹੜਾ ਪ੍ਰੋਟੈਸਟ ਆ, ਅਸੀਂ ਇੱਥੇ ਜਾਰੀ ਕੀਤਾ ਰੱਖਿਆ।
ਚੱਲੂਗਾ ਪ੍ਰੋਟੈਸਟ ਤੁਹਾਡਾ?
ਪ੍ਰੋਟੈਸਟ ਇਹ ਆ ਵੀ ਜਿੰਨਾ ਚਿਰ ਇਹ ਕੋਈ ਟੇਬਲ ਟਾਕ ਦੇ ਲਈ ਸਾਡੇ ਨਾਲ ਕੋਈ ਲਿਖਤੀ ਅ, ਪੜ੍ਹਤੀ ਅ, ਫੌਰੀ ਜਾਣੀ ਇਹ ਫੈਸਲਾ ਲੈਣਾ ਬਣਦਾ, ਜਦ ਕਿ ਇਹ ਐਟੀਟਿਊਡ ਦੇ ਵਿੱਚ ਨੇ ਕਿ ਆਪੇ ਹੀ ਅ, ਟਲ ਜਾਣਗੇ ਮੁਲਾਜ਼ਮ, ਪਰ ਅਸੀਂ ਸਮਝਦੇ ਹਾਂ ਕਿ ਇਹ ਐਟੀਟਿਊਡ ਨੂੰ ਭੰਗ ਕਰਨ ਲਈ ਅੱਜ ਅਸੀਂ ਇਹਨਾਂ ਦੀ ਮੀਟਿੰਗ ਦੇਣ ਦੇ ਬਾਵਜੂਦ ਵੀ ਇੱਥੇ ਅੱਜ ਦਾ ਜਿਹੜਾ ਪ੍ਰੋਟੈਸਟ ਆ, ਉਹ ਰੱਖਿਆ।
ਜੇ ਨਹੀਂ ਫੈਸਲਾ ਲੈਂਦੇ ਫਿਰ ਕੀ ਹੈ?
ਤਾਂ ਅੱਗੇ ਅਸੀਂ ਇਹਨਾਂ ਦੇ ਚਾਹੇ ਇਹਨਾਂ ਦੇ ਦਫ਼ਤਰਾਂ ਦੇ ਘਿਰਾਓ ਦੀ ਗੱਲ ਹੋਵੇ, ਚਾਹੇ ਜਗਰਾਤੇ ਕਰਨ ਦੀ ਗੱਲ ਹੋਵੇ, ਇਹਨਾਂ ਦੇ ਘਰਾਂ ਦੇ ਮੂਹਰੇ ਜੋ ਵੀ ਐਕਸ਼ਨ ਹੋਏਗਾ, ਅੱਗੇ ਸ- ਅਸੀਂ ਜਥੇਬੰਦੀ ਤੌਰ ਤੇ, ਜਿਹੜੀ ਜ਼ਿਲ੍ਹਾ ਕਮੇਟੀ ਤੌਰ ਤੇ ਅਸੀਂ ਵਿਚਾਰ ਕੇ ਅਗਲਾ ਜਿਹੜਾ ਐਕਸ਼ਨ ਆ, ਉਹ ਵੀ ਦੇਣ ਲਈ ਤਿਆਰ ਆ। ਧੰਨਵਾਦ।